Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਪਠਾਨਕੋਟ ਅੰਮ੍ਰਿਤਸਰ ਹਾਈਵੇ ਤੇ ਬਾੜ ਸਾਹਿਬ ਦੇ ਨਜ਼ਦੀਕ ਐਚਪੀ ਗੈਸ ਦਾ ਟੈਂਕਰ ਪਲਟਾ, ਬਹੁਤ ਵੱਡਾ ਹਾਦਸਾ ਹੋਣ ਤੋਂ ਟਲਿਆ। ਡਰਾਈਵਰ ਵੱਲੋਂ ਦੱਸਿਆ ਗਿਆ ਕਿ ਗਊਆਂ ਅੱਗੇ ਆਉਣ ਦੇ ਕਾਰਨ ਇਹ ਹਾਦਸਾ ਹੋਇਆ ਹੈ ਔਰ ਬਹੁਤ ਹੀ ਸੂਝ ਸੂਝ ਬੂਝ ਦੇ ਨਾਲ ਕੰਟਰੋਲ ਕਰਕੇ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪੁਲਿਸ ਨੂੰ ਇਤਲਾਹ, ਪੁਲਿਸ ਨੇ ਆਣ ਕੇ ਟ੍ਰੈਫਿਕ ਨੂੰ ਵੀ ਕੰਟਰੋਲ ਕੀਤਾ। ਇਸ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਭਾਟੀਆ ਦੀ ਰਿਪੋਰਟ।
ਅੱਗੇ ਗਾਈ ਆਈ, ਬ੍ਰੇਕ ਮਾਰੀ, ਗੱਡੀ ਘੁੰਮ ਗਈ, ਬਾਹਰ ਚ ਲੱਗੀ ਹੋਈ ਪਿੰਨ ਤੋੜ ਕੇ ਗੱਡੀ ਪਰਲੇ ਰੋਡ।
ਅੱਛਾ ਜੀ, ਠੀਕ ਹੈ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨੁਕਸਾਨ ਤਾਂ ਗੈਸ ਗੂਸ ਬਚ ਗਈ, ਲੀਕ ਹੋਣਾ ਥੋੜਾ। ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈ।
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ?
ਨਹੀਂ, ਕੋਈ ਜਾਨੀ ਨੁਕਸਾਨ।
ਠੀਕ ਹੈ ਜੀ।
ਸਾਨੂੰ ਤਕਰੀਬਨ ਛੇ ਕੁ ਵਜੇ ਦੇ ਨੇੜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਜੀ।
ਠੀਕ।
ਅਸੀਂ ਪੰਜ ਸੱਤ ਮਿੰਟ ਦੇ ਬਾਅਦ ਅਸੀਂ ਇੱਥੇ ਪਹੁੰਚ ਜਾਂਦੇ ਹਾਂ। ਉਸ ਵੇਲੇ ਦੇ ਅਸੀਂ ਇੱਥੇ ਲੱਗੇ ਆ, ਚਾਰ ਹੈਲਡਰੇ ਮੰਗਾਏ ਆ। ਹੁਣ ਬੜੀ ਜੱਦੋ ਜਹਿਦ ਦੇ ਬਾਅਦ ਇਹ ਖੜਾ ਕੀਤਾ ਵਾ, ਇਹਨੂੰ ਹੁਣ ਸਾਈਡ ਦੇ ਉੱਤੇ ਕਰਾਵਾਂਗੇ। ਬਾਕੀ ਏਜੰਸੀ ਵਾਲੇ ਆ ਕੇ ਤੇ ਇਹਦਾ ਕਾਰੋਬਾਰ ਇਹਦਾ ਕਰਕੇ ਤੇ ਮੋੜ ਕੇ ਤੇ ਇਹਨੂੰ ਲੈ ਜਾਣਗੇ।
ਮੋਡੀਫਾਈ ਕਰ। Thank you sir.